ਸਵੇਰੇ 5 ਤੋਂ 6 ਵਜੇ ਦੇ ਦਰਮਿਆਨ ਬਟਾਲਾ ਅਤੇ ਹੁੰਦੀ ਹੈ। ਰੇਡ ਕਿਸ ਦੀ ਹੈ, ਇਹ ਹਾਲੇ ਤੱਕ ਕਨਫਰਮ ਨਹੀਂ ਹੋਇਆ, ਕਿਉਂਕਿ 7 ਘੰਟੇ ਤੋਂ ਸਮਾਂ ਜ਼ਿਆਦਾ ਹੋ ਗਿਆ ਹੈ ਰੇਡ ਚੱਲਦੀ ਨੂੰ। ਰੇਡ ਅਸੀਂ ਜਿੱਥੇ ਖੜੇ ਹਾਂ, ਇਹ ਰਜਿੰਦਰਾ ਵਾਈਨ ਵਾਲਿਆਂ ਦਾ ਘਰ ਹੈ। ਵੱਡੇ ਕਾਰੋਬਾਰੀ ਨੇ, ਸ਼ਰਾਬ ਦੇ ਕਾਰੋਬਾਰੀ ਨੇ ਔਰ ਇਸ ਤੋਂ ਇਲਾਵਾ ਹੋਰ ਵੀ ਕਈ ਕਾਰੋਬਾਰ ਇਹਨਾਂ ਦੇ ਚੱਲਦੇ ਨੇ। ਇਸ ਤੋਂ ਇਲਾਵਾ ਬਟਾਲਾ ਦੇ ਮੇਅਰ ਸੁਖਦੀਪ ਸਿੰਘ ਤੇਜਾ ਔਰ ਇਹ ਜੇ ਗੱਲ ਕੀਤੀ ਜਾਵੇ ਰਜਿੰਦਰਾ ਵਾਈਨ ਵਾਲਿਆਂ ਦੀ, ਤਾਂ ਇਹਨਾਂ ਦੇ ਹੋਰ ਰਿਸ਼ਤੇਦਾਰ ਅਤੇ ਸਾਥੀਆਂ ਦੇ ਘਰ ਰੇਡ ਹੋਈ ਹੈ। ਇਸ ਘਰ ਦੇ ਅੰਦਰ ਸਵੇਰੇ ਤੋਂ ਚੱਲਦੀ ਹੋਈ ਰੇਡ ਜਿਹੜੀ ਹੈ, ਅੱਜ ਫਿਲਹਾਲ ਕਿਹਾ ਜਾਵੇ ਤਾਂ ਕਈ ਘੰਟੇ ਹੋ ਗਏ ਨੇ ਰੇਡ ਚੱਲਦੀ ਨੂੰ, ਜਿੱਥੇ ਸਾਬਕਾ ਉਪ ਮੁੱਖ ਮੰਤਰੀ, ਸਾਬਕਾ ਮੰਤਰੀ, ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਆਪਣੇ ਸਾਥੀਆਂ ਦੇ ਹੱਕ ਦੇ ਵਿੱਚ ਆ ਕੇ ਬੋਲ ਕੇ ਗਏ ਨੇ, ਉੱਥੇ ਸਾਬਕਾ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜਿਹੜੇ ਨੇ, ਉਹ ਵੀ ਬੋਲੇ ਨੇ। ਮੈਂਬਰ ਆਫ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਹੁਰੀ ਵੀ ਪਹੁੰਚੇ ਸਨ ਰਜਿੰਦਰਾ ਵਾਈਨ ਵਾਲਿਆਂ ਦੇ ਘਰ। ਔਰ ਦੇਖਿਆ ਜਾਵੇ ਤਾਂ ਰਜਿੰਦਰਾ ਵਾਈਨ ਵਾਲਿਆਂ ਦੇ ਘਰ ਗੁਰਜੀਤ ਸਿੰਘ ਔਜਲਾ, ਜਿਹੜੇ ਅੰਮ੍ਰਿਤਸਰ ਤੋਂ ਕਿਹਾ ਜਾਵੇ ਤਾਂ ਉਮੀਦਵਾਰ ਵੀ ਨੇ ਕਾਂਗਰਸ ਦੇ, ਅੱਜ ਰਜਿੰਦਰਾ ਵਾਈਨ ਵਾਲਿਆਂ ਦੇ ਘਰ ਦੇ ਨਾਲ ਨਾਲ ਕੁੱਲ ਸੱਤ ਲੋਕਾਂ ਦੇ ਰੇਡ ਹੋ ਗਈ ਜੀ।
ਦੇਖੋ, ਇਹ ਬਿਜ਼ਨਸਮੈਨ ਨੇ ਜੀ, ਰੇਡ ਕਰਨੀ ਸੀ, ਕੋਈ ਟਾਈਮ ਸੀ, ਕਿਉਂਕਿ ਨਾਲ ਦੀ ਨਾਲ ਪੋਲੀਟੀਕਲੀ ਕਾਂਗਰਸ ਪਾਰਟੀ ਦੇ ਲੀਡਰ ਵੀ ਨੇ, ਉਹਨੂੰ ਸਪੋਰਟ ਵੀ ਕਰ ਰਹੇ ਨੇ ਬੜੇ ਵੱਡੇ ਲੈਵਲ ਤੇ। ਤੁਸੀਂ ਦੇਖੋ, ਬਟਾਲੇ 'ਚ, ਅੰਮ੍ਰਿਤਸਰ ਦੇ ਵਿੱਚ ਇਹਨਾਂ ਨੇ ਪੂਰਾ ਮਤਲਬ ਕਾਂਗਰਸ ਪਾਰਟੀ ਦੀ ਸਪੋਰਟ ਕਰ ਰਹੇ ਨੇ ਔਰ ਇਸ ਕਰਕੇ ਤਿੰਨੋਂ ਪਾਰਟੀਆਂ ਘਬਰਾਈਆਂ ਨੇ। ਮਤਲਬ ਦੇਖੋ, ਇਸ ਵੇਲੇ ਕਾਂਗਰਸ ਦੇ ਲੋਕ ਹੱਕ 'ਚ ਨੇ, ਅਕਾਲੀ ਦਲ ਤੇ ਬੀਜੇਪੀ ਇੱਕੋ ਹੀ ਚੱਟੇ ਵੱਟੇ ਦੋਨਾਂ ਦਾ ਰੂਪ ਹੈ। ਉਧਰੋਂ ਭਗਵੰਤ ਮਾਨ ਜੀ ਹੁਣੀ ਆਪਣੀ ਸਰਕਾਰ ਦੇ ਲਾਲਚ ਨੇ, ਮੇਰੀ ਸਰਕਾਰ ਨਾ ਡਿੱਗ ਜੇ। ਉਹਨੂੰ ਇਹ ਲਾਲਚ ਹੈ ਵੀ ਸ਼ਾਇਦ ਇਹਨਾਂ ਆਉਣਾ, ਆਉਣਾ ਤੇ ਨਾ ਹੈ ਨਹੀਂ, ਆਉਣਾ ਇੰਡੀਆ ਅਲਾਇੰਸ ਨੇ ਆ। ਉਹਦੇ ਸੀਨੀਅਰ ਕਾਂਗਰਸ ਜਿਹੜੀ ਲੀਡਰਸ਼ਿਪ, ਉਹ ਤੇ ਇੰਡੀਆ ਅਲਾਇੰਸ ਨੂੰ ਕਹਿ ਰਹੀ ਵੀ ਠੀਕ ਹੈ, ਅਸੀਂ ਨਾਲ ਪਾਰਟ ਹਾਂ। ਭਗਵੰਤ ਮਾਨ ਹੁਣੀ, ਕਿਉਂਕਿ ਜਿੱਦਣ ਕੇਜਰੀਵਾਲ ਸਾਹਿਬ ਫੜੇ ਸੀ, ਇਹ ਤਿੰਨਾਂ ਤੀਜੇ ਦਿਨ, ਦੂਜੇ ਦਿਨ ਉੱਥੇ ਗਏ ਸੀ। ਇੱਕ ਪ੍ਰੈਸ ਕਾਨਫਰੰਸ ਉਹਦੇ ਫੇਸਬੁੱਕ ਚੈੱਕ ਕਰਕੇ ਲਿਓ। ਅੱਜ ਸਾਡੇ ਇੱਕ ਵਰਕਰ ਤੇ ਕੋਈ ਪ੍ਰੋਬਲਮ ਆਈ ਹੈ, ਸਾਰੇ ਲੀਡਰ ਆ ਗਏ ਨਾ, ਤੇ ਜੇ ਮੇਰੇ ਲੀਡਰ ਤੇ ਆਈ ਹੁੰਦੀ, ਫਿਰ ਮੈਂ ਕੀ ਕਰਦਾ? ਉਧਰ ਰਾਹੁਲ ਗਾਂਧੀ ਦੇ ਘਰ ਈਡੀ ਨੇ ਆਉਣਾ ਸੀ, ਅਸੀਂ 3 ਦਿਨ ਬਾਹਰ ਦਿਨ ਰਾਤ ਬੈਠੇ ਰਹੇ ਟੈਂਟ ਲਾ ਕੇ, ਇਹ ਨਹੀਂ ਜਾ ਸਕਦੇ। ਕਿਉਂ? ਇਹ ਕਿਤੇ ਨਾ ਕਿਤੇ ਅਮਿਤ ਸ਼ਾਹ ਦੀ ਖੇਡ ਖੇਡਣ ਡਏ ਨੇ ਔਰ ਇਹਨਾਂ ਨੂੰ ਇਹ ਆ ਵੀ ਚਲੋ ਕਿਤੇ ਨਾ ਕਿਤੇ ਕਾਂਗਰਸ ਨਾਲ ਅੱਜ ਜਿਹੜਾ ਮਰਜ਼ੀ ਆ ਜਾਏ, ਅਸੀਂ ਚਲੋ ਇਕੱਠੇ ਤਿੰਨੋਂ ਹੀ ਆ।
ਕਿ ਇਹਦੇ ਨਾਲ ਵਰਕਰ ਜਾਂ ਲੀਡਰਸ ਡਿਮੋਰਲਾਈਜ਼ ਹੋਣਗੇ?
ਉਹ ਮਤਲਬ ਹੀ ਨਹੀਂ, ਮਤਲਬ ਹੀ ਨਹੀਂ। ਇਹ ਪਾਕਿਸਤਾਨ ਨਾਲ ਲੜਾਈਆਂ ਲੜਦੇ, ਗੋਲੀਆਂ ਅੱਗੇ ਹੁੰਦੇ ਪੰਜਾਬੀ, ਤੇ ਇੱਕ ਸਾਲ ਧਰਨਾ ਲਾ ਛੱਡਿਆ। ਇਹੋ ਜਿਹੇ ਰੇਡਾਂ ਤੋਂ ਡਰਦੇ ਆ? ਪੰਜਾਬੀ ਨਹੀਂ ਡਰਦਾ। ਜਿਹਨੂੰ ਭੁਲੇਖਾ ਆ, ਉਹ ਭੁਲੇਖਾ ਆਪਣਾ ਮਨ ਚੋਂ ਕੱਢ ਦੇ।
ਗੁਰਜੀਤ ਸਿੰਘ ਔਜਲਾ ਹੋਰੀ ਨੇ ਕਹਿੰਦੇ ਨੇ ਕਿ ਚਾਹੇ ਰੇਡਾਂ ਹੋਰ ਕਰ ਲੈਣ, ਪਰ ਪੰਜਾਬੀ ਡਰਦੇ ਨਹੀਂ, ਪੰਜਾਬੀ ਅੱਕਦੇ ਨਹੀਂ। ਤਸਵੀਰ ਹੈ ਰਜਿੰਦਰਾ ਵਾਈਨ ਵਾਲਿਆਂ ਦੇ ਘਰ ਦੀ। ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਇਆ ਸੀ ਕਿ ਸੁਖਦੀਪ ਸਿੰਘ ਤੇਜਾ, ਜਿਹੜੇ ਕਿ ਮੇਅਰ ਨੇ ਬਟਾਲੇ ਤੋਂ, ਉਹਨਾਂ ਦੇ ਘਰ ਵੀ ਰੇਡ ਹੋਈ ਸੀ ਔਰ ਕਰੀਬ ਕਰੀਬ ਸੱਤ ਲੋਕ ਹੋਰ ਸਨ ਜਿਨ੍ਹਾਂ ਦੇ ਘਰ ਰੇਡ ਹੋਈ ਸੀ। ਰੇਡ ਫਿਲਹਾਲ ਜਾਰੀ ਹੈ, ਨਾਲ ਦੀ ਨਾਲ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਕੈਮਰਾਮੈਨ ਬੰਟੀ ਦੇ ਨਾਲ punjab 18 ਲਈ ਨਿਤਿਨ ਲੂਥਰਾ, ਬਟਾਲਾ।